ਦੀ ਸਰਕਾਰਯੋ ਆਮ ਆਦਮੀ ਪਾਰਟੀ ਦੇ ਐਮਐਲਏ ਮੇਰੇ ਵੀਰ ਬਰਲਾਲ ਘਣੌਰ ਜੀ ਪਿੰਡ ਦੇ ਸਰਪੰਚ ਮੈਡਮ ਸੁਮਨ ਮਤਾ ਜੀ ਤੇ ਸਾਰੀ ਪਿੰਡ ਦੀ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੱਬ ਕੇ ਮਾਰ ਦਿਓ ਮਾਰ ਦਿਓ ਮਾਰ ਦਿਓ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਨਵੇਂ ਸਾਲ ਦੀਆਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ ਪਰਮਾਤਮਾ ਕਰੇ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ ਤਰੱਕੀਆਂ ਭਰਿਆ ਹੋਵੇ ਤੰਦਰੁਸਤੀਆਂ ਭਰਿਆ ਹੋਵੇ ਅੱਜ ਆਪਾਂ ਸਾਰਿਆਂ ਨੂੰ ਇਕੱਠੇ ਹੋਣ ਦਾ ਮੌਕਾ ਮਿਲਿਆ ਲੋਹੜੀ ਦੇ ਤਿਹਾਰ ਜਿਹੜੇ ਉਹ ਪਿੰਡ ਪਿੰਡ 'ਚ ਮਨਾਏ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਵੀ ਸੀਗਾ ਕਿ ਜਿਹੜੇ ਸਾਡੇ ਤਿਹਾਰ ਨੇ ਪ੍ਰਾਤਨ ਉਹਨਾਂ ਨੂੰ ਆਪਾਂ ਭੁੱਲੀਏ ਨਾ ਉਹਨਾਂ ਨੂੰ ਆਪਾਂ ਪਿੰਡ-ਪਿੰਡ 'ਚ ਆਪਣੇ ਬੱਚਿਆਂ ਨੂੰ ਜਾਗਰੂਕ ਕਰਾਈਏ ਕਿ ਆਪਦੇ ਜਿਹੜੇ ਤਿਹਾਰ ਨੇ ਉਹਨਾਂ ਨੂੰ ਭੁੱਲੀਏ ਨਾ ਤੇ ਉਹ ਹਰ ਪਿੰਡ 'ਚ ਮਨਾਈਏ ਸੋ ਅਸੀਂ ਤੇ ਚਾਹੁੰਦੇ ਆ ਅੱਜ ਥੋੜੇ ਪਿੰਡ ਵੀ ਮੌਰੇ ਵੀ ਪਹੁੰਚਣ ਦਾ ਮੌਕਾ ਮਿਲਿਆ ਘੀਆਂ ਦੀ ਲੋੜੀ ਇੱਥੇ ਬਣਾਈ ਜਾ ਰਹੀ ਜੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਲੋੜੀ ਇੱਕ ਪੁੱਤਾਂ ਦੀ ਲੋੜੀ ਗਿਣੀ ਜਾਂਦੀ ਸੀ ਕਿ ਇਕੱਲੇ ਮੁੰਡਿਆਂ ਦੀ ਬਣਾਉਣੀ ਹੈ ਨਾ ਜੰਮੇ ਮੁੰਡੇ ਹੁੰਦੇ ਸੀ ਲੋਕ ਲੋੜੀ ਬਣਾਉਂਦੇ ਸੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਕੱਲ ਧੀਆਂ ਦੇ ਵੀ ਬਰਾਬਰ ਲੋੜੀ ਮਾਈ ਜਾਂਦੀ ਹੈ ਧੀਆਂ ਬੁਤ ਤਾਂ ਜ ਮੈਨੂੰ ਲੱਗਦਾ ਨਹੀਂ ਕੋਈ ਅੱਜ ਦੇ ਜ਼ਮਾਨੇ 'ਚ ਫਰਕ ਹੈ ਮੈਨੂੰ ਲੱਗਦਾ ਧੀਆਂ ਵਾਲੇ ਤਾਂ ਜ਼ਿਆਦਾ ਖੁਸ਼ ਨੇ ਕਿਉਂਕਿ ਜਿੰਨੀਆਂ ਤਰੱਕੀਆਂ ਜਿੰਨੀਆਂ ਕਾਮਯਾਬੀਆਂ ਅੱਜ ਕੱਲ ਧੀਆਂ ਹਾਸਲ ਕਰ ਰਹੀਆਂ ਨੇ ਮੁੰਡਿਆਂ ਤੋਂ ਕਿਤੇ ਜ਼ਿਆਦਾ ਅੱਗੇ ਨੇ ਪਰ ਸਾਡੇ ਲਈ ਸਾਰੇ ਬੱਚੇ ਇੱਕ ਸਮਾਨ ਨੇ ਕੋਈ ਫਰਕ ਨਹੀਂ ਕਰਨਾ ਚਾਹੀਦਾ ਜਿਹੜੀਆਂ ਖੁਸ਼ੀਆਂ ਨੇ ਸਾਰਿਆਂ ਨਾਲ ਰਲ ਮਿਲ ਕੇ ਹੀ ਵਧੀਆ ਲੱਗਦੀਆਂ ਨੇ ਅੱਜ ਮੈਨੂੰ ਵੀ ਤੁਹਾਡੇ ਵਿੱਚ ਆਣ ਦਾ ਮੌਕਾ ਮਿਲਿਆ ਲੋੜੀਂਦੀ ਘਰੇ ਬੈਠ ਕੇ ਚਾਰ ਜੀਆਂ ਚ ਮਾਉਣ ਦਾ ਉਹਨਾਂ ਚਾਹ ਨਹੀਂ ਹੁੰਦਾ ਜਿਨ੍ਹਾਂ ਤੁਹਾਡੇ ਚ ਆ ਕੇ ਮਣਾਉਣ ਦਾ ਚਾਹ ਸੀਗਾ ਹੁਣ ਸਾਰਿਆਂ ਨੂੰ ਮਿਲ ਲਿਆ ਹੁਣ ਸਾਰਿਆਂ ਨੂੰ ਮਿਲ ਲਿਆ ਛੋਟੇ ਛੋਟੇ ਬੱਚਿਆਂ ਦੀ ਪਰਫਾਰਮੈਂਸ ਦੇਖ ਲਈਆਂ ਸੋ ਮਨ ਖੁਸ਼ ਹੋ ਜਾਂਦਾ ਹੈ ਇਹ ਜਿਹੇ ਪ੍ਰੋਗਰਾਮ ਮੈਂ ਸਰਪੰਚਾਂ ਨੂੰ ਵੀ ਕਹਿੰਨੀ ਆ ਮੈਡਮ ਨੂੰ ਕਹਿੰਦੇ ਆ ਵੀ ਕੰਮ ਕਰਾਉਂਦੇ ਰਹਾ ਕਰੋ ਸਾਨੂੰ ਵੀ ਬੁਲਾਉਂਦੇ ਰਿਹਾ ਕਰੋ ਕਿਉਂਕਿ ਸਾਡਾ ਵੀ ਦਿਲ ਕਰਦਾ ਕਿ ਆਪਣੇ ਲੋਕਾਂ ਨੂੰ ਮਿਲਦੇ ਰਹੀਏ ਟੁੱਟੀਆਂ ਨੂੰ ਆਪਣੇ ਲੋਕਾਂ ਤੋਂ ਤੁਸੀਂ ਇਹਨਾਂ ਜਿਹੜਾ ਸਾਨੂੰ ਮਾਣ ਬਖਸ਼ਿਆ ਅਸੀਂ ਦੇਣਾ ਤੁਹਾਡਾ ਦੇ ਨਹੀਂ ਸਕਦੇ ਜਿੰਨੀ ਵਾਰ ਮਰਜ਼ੀ ਸਾਡੇ ਤੋਂ ਕਿਹੜੇ ਮਾਰਾ ਲਓ ਅਸੀਂ ਥੱਕਦੇ ਨਹੀਂ ਅਸੀਂ ਹੱਟਦੇ ਨਹੀਂ ਜਿੰਨੀਆਂ ਗਰੰਟੀਆਂ ਤੁਹਾਨੂੰ ਚਾਹੀਦੀਆਂ ਨੇ ਐਮਐਲਏ ਸਾਹਿਬ ਇੱਥੇ ਹੈਗੇ ਨੇ ਆਹ ਦੇ ਹੱਕ ਆਪਣੇ ਐਮਐਲਏ ਤੋਂ ਖੁੱਲਕੇ ਮੰਗਿਆ ਕਰੋ ਤੇ ਮੈਂ ਐਮਐਲਏ ਸਾਹਿਬ ਨੂੰ ਰਿਕਵੈਸਟ ਕਰਦੀ ਹਾਂ ਕਿ ਕੋਈ ਪਿੰਡ ਵਾਂਝਾ ਨਾ ਰਹੇ ਤੇ ਤਰੱਕੀ ਵਜੋਂ ਜੀ ਜਿੰਨੀ ਤਰੱਕੀ ਹੋ ਸਕਦੀ ਆ ਆਪ ਤੇ ਦੋਹਾਂ ਚ ਕਰਾ ਕੇ ਜਾਓ ਮੇਨਾਂ ਦੇ ਸਤਿ ਸ੍ਰੀ ਅਕਾਲ ਕਿਉਂਕਿ ਜਿਹੜਾ ਪਰਮਾਤਮਾ ਨੇ ਮੌਕੇ ਬਖਸ਼ਿਆ ਹੈ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਮੌਕੇ ਦਾ ਪੂਰਾ ਫਾਇਦਾ ਲਈਏ ਤੇ ਪਿੰਡਾਂ ਦੀ ਸਾਡੇ ਸ਼ਹਿਰਾਂ ਦੀ ਤਰੱਕੀ ਜੋ ਕਰਾਈਏ ਸੋ ਧੰਨਵਾਦ ਤੁਹਾਡੇ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਇੱਥੇ ਇਹਨਾਂ ਵਧੀਆ ਪ੍ਰੋਗਰਾਮ ਦੀ ਕੀਆ ਤੇ ਮੈਨੂੰ ਬੁਲਾਇਆ ਤੇ ਸਾਰੀ ਸਾਥ ਸੰਗਤ ਦਾ ਜਿਹੜਾ ਇੱਥੇ ਪਹੁੰਚੀ ਹੈ ਬਹੁਤ ਬਹੁਤ ਧੰਨਵਾਦ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ